ਘੁੰਘਟ ਓਹਲੇ ਨਾ ਲੁਕ ਸੋਹਣਿਆ, ਮੈਂ ਮੁਸ਼ਤਾਕ ਦੀਦਾਰ ਦੀ ਹਾਂ। ਜਾਨੀ ਬਾਝ ਦੀਵਾਨੀ ਹੋਈ, ਟੋਕਾਂ ਕਰਦੇ ਲੋਕ ਸਭੋ ਈ। ਜੇਕਰ ਯਾਰ ਕਰੇ ਦਿਲਜੋਈ, ਤਾਂ ਫਰਿਆਦ ਪੁਕਾਰ ਦੀ ਹਾਂ। ਘੁੰਘਟ ਓਹਲੇ ਨਾ ਲੁਕ ਸੋਹਣਿਆ, ਮੈਂ ਮੁਸ਼ਤਾਕ ਦੀਦਾਰ ਦੀ ਹਾਂ। ਘੁੰਘਟ ਓਹਲੇ ਨਾ ਲੁਕ ਸੋਹਣਿਆ, ਮੈਂ ਮੁਸ਼ਤਾਕ ਦੀਦਾਰ ਦੀ ਹਾਂ। ਮੁਫ਼ਤ ਵਿਕਾਂਦੀ ਜਾਂਦੀ ਵਾਂਦੀ, ਮਿਲ ਮਾਹੀਆ ਜਿੰਦ ਐਵੇਂ ਜਾਂਦੀ। ਇੱਕ ਦਮ ਹਿਜਰ ਨਹੀਂ ਮੈਂ ਸਹਿੰਦੀ, ਬੁਲਬੁਲ ਇਸ ਗੁਲਜ਼ਾਰ ਦੀ ਹਾਂ। ਘੁੰਘਟ ਓਹਲੇ ਨਾ ਲੁਕ ਸੋਹਣਿਆ, ਮੈਂ ਮੁਸ਼ਤਾਕ ਦੀਦਾਰ ਦੀ ਹਾਂ। ਘੁੰਘਟ ਓਹਲੇ ਨਾ ਲੁਕ ਸੋਹਣਿਆ, ਮੈਂ ਮੁਸ਼ਤਾਕ ਦੀਦਾਰ ਦੀ ਹਾਂ। ਅੱਗੇ ਆ ਜੀ। ਨਾਲ ਯਕੀਨ ਕਮਾਲ ਮੁਕੰਮਲ, ਇਹ ਗੱਲ ਸਾਬਤ ਹੋਈ। ਦੋਹੀਂ ਜਹਾਨੀਂ ਹਾਜ਼ਰ ਨਾਜ਼ਰ, ਅੱਲਾ ਬਾਝ ਨਾ ਕੋਈ। ਫੜ ਤਲਵਾਰ ਫਨਾ ਦੀ ਹੱਥ ਵਿੱਚ, ਆ ਜਾ ਬੇਗਮ ਹੋ ਕੇ। ਇਸ ਬਿਨ ਮੰਗ ਨਾ ਯਾਰੀ, ਨਾ ਜੰਗੀਰਾਂ ਦੇ ਵੱਲ ਭੌਂ ਕੇ। ਫਾਨ ਤਾਈਂ ਫਾਨੀ ਕਰਕੇ ਬੋਲੀ ਬੋਲੇਂ ਮਾਹੀ, ਵਹਿਦਤ ਦੇ ਦਰਿਆ ਵਿੱਚ ਵੜ ਕੇ ਵੇਖੇ ਜ਼ਾਤ ਇਲਾਹੀ। ਵਹਿਦਤ ਦੇ ਦਰਿਆ ਵਿੱਚ ਵੜ ਕੇ ਵੇਖੇ ਜ਼ਾਤ ਇਲਾਹੀ। ਉਹੀ ਕਿਊਮ ਕਦੀਮ ਉਹ ਹੈ, ਉਸ ਬਿਨ ਹੋਰ ਨਾ ਕੋਈ। ਉਹ ਖਾਲਕ, ਉਹ ਰਾਜ਼ਕ, ਆਲਮ ਫਾਜ਼ਲ ਸੋਈ। ਕੀਤਾ ਮੈਂ ਪਸੰਦ ਇੱਕੀ ਨੂੰ, ਗਿਰਦ ਜਹਾਨਾਂ ਫਿਰ ਕੇ। ਇੱਕੋ ਪੜ੍ਹਿਆ, ਇੱਕੋ ਡਿੱਠਾ, ਜਦ ਡਿੱਠਾ ਮੁੜ ਮੁੜ ਕੇ। ਇੱਕੋ ਪੜ੍ਹਿਆ, ਇੱਕੋ ਡਿੱਠਾ, ਜਦ ਡਿੱਠਾ ਮੁੜ ਮੁੜ ਕੇ। ਮੈਂ ਆਪੇ ਗ਼ਮਖ਼ਾਰ ਉਹ ਹਾਂ, ਹੂ ਦੇ ਨਾਲ ਯਾਰਾਨਾ। ਦਿਲ ਦੇ ਜਾਨ ਬਾਹੂ ਸੰਗ ਵੱਜ ਕੇ ਹੋ ਬੈਠਾ ਮਸਤਾਨਾ। ਮੈਂ ਆਪੇ ਗ਼ਮਖ਼ਾਰ ਉਹ ਹਾਂ, ਹੂ ਦੇ ਨਾਲ ਯਾਰਾਨਾ। ਦਿਲ ਦੇ ਜਾਨ ਬਾਹੂ ਸੰਗ ਵੱਜ ਕੇ ਹੋ ਬੈਠਾ ਮਸਤਾਨਾ। ਦਿਲ ਦੇ ਜਾਨ ਬਾਹੂ ਸੰਗ ਵੱਜ ਕੇ ਹੋ ਬੈਠਾ ਮਸਤਾਨਾ। ਮੇਰੇ ਭੈਣਾਂ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।